ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ JJ Home Sale Market channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਬਹੁਤ ਹੀ ਸਸਤਾ ਘਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਜੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅਮਲੋਹ ਏਰੀਆ ਜੀ, ਮਚਰਾਹੀ ਖੁਰਦ ਪਿੰਡ ਹੈ ਜੀ, ਜਿਸ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਘਰ ਦੇਖ ਸਕਦੇ ਹੋ ਜੀ। ਬਹੁਤ ਵਧੀਆ ਸੋਹਣਾ ਘਰ ਬਣਿਆ ਹੋਇਆ ਜੀ, ਖੁੱਲ੍ਹਾ ਡੁੱਲ੍ਹਾ ਜੋ ਏਰੀਏ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਸੋ ਘਰ ਦੇ ਜੋ ਮਕਾਨ ਮਾਲਕਾਂ ਦਾ ਨੰਬਰ ਹੈ ਜੀ, ਅੱਗੇ ਚੱਲ ਕੇ ਸਕਰੀਨ ਦੀ ਫਰੰਟ ਸਾਈਡ ਤੇ ਆ ਰਿਹਾ ਜੀ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ, ਜਿਸ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਜੀ। ਸਭ ਤੋਂ ਪਹਿਲਾਂ ਫਰੰਟ ਦੇ ਵਿੱਚ ਬਾਥਰੂਮ ਨੇ ਜੀ। ਇੱਕ ਸਾਈਡ ਤੇ ਬਹੁਤ ਖੁੱਲ੍ਹਾ ਵਿਹੜਾ ਬਣਿਆ ਹੋਇਆ ਜੀ ਘਰ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਮਾਲਕਾਂ ਵੱਲੋਂ ਜੋ ਨਵਾਂ ਕਰਵਾਇਆ ਗਿਆ ਜੀ। ਘਰ ਵੇਚਣਾ ਦੋਸਤੋ ਮਾਲਕਾਂ ਦੀ ਮਜਬੂਰੀ ਹੈ, ਜਿਸ ਕਰਕੇ ਮਾਲਕ ਘਰ ਨੂੰ ਸੇਲ ਕਰ ਰਹੇ ਨੇ ਜੀ। ਸੋ ਤੁਸੀਂ ਚੈੱਕ ਕਰ ਸਕਦੇ ਹੋ ਜੀ, ਵਧੀਆ ਖੁੱਲ੍ਹੇ ਡੁੱਲ੍ਹੇ ਜੋ ਬੈੱਡਰੂਮ ਦੇ ਏਰੀਏ ਨੇ ਘਰ ਦੇ ਵਿੱਚ। ਡਰਾਇੰਗ ਰੂਮ ਤੁਸੀਂ ਦੇਖ ਸਕਦੇ ਹੋ ਜੀ, ਕਿੰਨਾ ਖੁੱਲ੍ਹਾ ਤੇ ਹਵਾਦਾਰ ਬਣਾਇਆ ਹੋਇਆ ਜੀ ਮਾਲਕਾਂ ਵੱਲੋਂ। ਸੋ ਬਹੁਤ ਹੀ ਸਸਤੇ ਰੇਟ ਤੇ ਮਾਲਕਾਂ ਵੱਲੋਂ ਇਹ ਘਰ ਸੇਲ ਕੀਤਾ ਜਾਣਾ ਹੈ ਜੀ। ਤੇ ਜਿੰਨੀ ਵੀ ਦੀ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਮਾਲਕਾਂ ਦਾ ਮੋਬਾਈਲ ਨੰਬਰ ਲਾਲ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ। ਸੋ ਘਰ ਦੇ ਅੱਗੇ ਖੁੱਲ੍ਹਾ ਵਿਹੜਾ ਹੈ ਜੀ, ਰੰਗ ਰੋਗਨ ਦਾ ਕੰਮ ਓਕੇ ਆ, ਗੇਟ ਗਰਿੱਲਾਂ ਦਾ। ਬਿਜਲੀ ਦਾ ਮੀਟਰ ਘਰ ਦੇ ਵਿੱਚ ਲੱਗਿਆ ਹੋਇਆ ਜੀ, ਪਾਣੀ ਦੀ ਸਪਲਾਈ ਦਾ ਪੂਰਾ ਪ੍ਰਬੰਧ ਹੈ ਜੀ ਘਰ ਦੇ ਵਿੱਚ। ਸੋ ਦੋਸਤੋ, ਪੂਰੇ ਘਰ ਦੇ ਵਿੱਚ ਪੱਕਾ ਜੋ ਸੀਮੈਂਟ ਦਾ ਫਰਸ਼ ਲੱਗਿਆ ਹੋਇਆ ਜੀ, ਵਧੀਆ ਸਟੋਰ ਰੂਮ ਹੈ ਘਰ ਦੇ ਵਿੱਚ। ਬੈੱਡਰੂਮ ਵੀ ਵਧੀਆ ਨੇ ਜੀ। ਫਰੰਟ ਦੇ ਉੱਪਰ ਤੁਸੀਂ ਚੈੱਕ ਕੀਤਾ ਜੀ, ਬਾਥਰੂਮ ਵੀ ਬਣੇ ਹੋਏ ਨੇ। ਸੋ ਘਰ ਦੀ ਛੱਤ ਹੈ ਜੀ ਜੋ ਬਾਲਿਆਂ ਨਾਲ ਪਾਈ ਗਈ ਹੈ। ਛੋਟੀ ਫੈਮਿਲੀ ਦੀ ਰਿਹਾਇਸ਼ ਵਾਸਤੇ ਘਰ ਬਹੁਤ ਵਧੀਆ ਜੀ। ਮਾਲਕਾਂ ਵੱਲੋਂ ਕਿੰਨਾ ਰੇਟ ਰੱਖਿਆ ਗਿਆ ਜੀ, ਜਗ੍ਹਾ ਕਿੰਨੀ ਹੈ, ਤੁਸੀਂ ਸਾਰੀ ਜਾਣਕਾਰੀ ਮਾਲਕਾਂ ਦੇ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ ਜੀ ਮਾਲਕਾਂ ਕੋਲੋਂ। ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਜੀ, ਤੁਸੀਂ ਖਰੀਦ ਸਕਦੇ ਹੋ। ਸੋ ਆਸ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਲਾਈਕ ਕਰਿਆ ਕਰੋ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਸੋ ਦੋਸਤੋ, ਆਪਣੇ ਚੈਨਲ ਦੇ ਉੱਪਰ ਐਡ ਲਗਾਉਣ ਦਾ ਕੰਮ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ। ਕਿਸੇ ਵੀ ਭੈਣ ਭਰਾ ਨੇ ਆਪਣਾ ਘਰ ਵੇਚਣਾ ਹੈ ਜੀ, ਕੋਈ ਦੁਕਾਨ, ਕੋਈ ਪਲਾਟ, ਜਗ੍ਹਾ ਵੇਚਣੀ ਹੈ ਜੀ, ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਐਡ ਕਰਵਾ ਸਕਦੇ ਹੋ ਜੀ। ਸਾਨੂੰ WhatsApp ਤੇ ਤੁਸੀਂ ਆਪਣੇ ਘਰ ਦੀ ਪੂਰੀ ਡਿਟੇਲ ਦੱਸੋ ਜੀ, ਲਿਖ ਕੇ ਭੇਜੋ ਤੇ ਟੇਢੇ ਫੋਨ ਨਾਲ ਘਰ ਦੀ ਵੀਡੀਓ ਬਣਾ ਕੇ ਭੇਜੋ ਜੀ। ਆਪਾਂ ਦੋਸਤੋ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾਵਾਂਗੇ ਜੀ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰੋ ਜੀ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।